ਹਲਕਾ ਬਟਾਲਾ ਦੇ ਅਧੀਨ ਪੈਂਦੇ ਪਿੰਡ ਸੰਗਰਾਏ ਵਿੱਚ ਮਾਤਾ ਕੁਲਦੇਵੀ ਦਾ ਮੰਦਿਰ ਹੈ, ਤਾਂ ਜੋ ਇਸ ਸਥਾਨ ਤੇ ਕਾਫੀ ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ ਹਨ ਅਤੇ ਮੱਥਾ ਟੇਕਣ ਲਈ ਆਉਂਦੀਆਂ ਹਨ। ਪਿੰਡ ਸੰਗਰਾਏ ਦੇ ਲੋਕਾਂ ਦੀ ਮੰਗ ਹੈ ਕਿ ਨਵਰਾਤਰੀ ਦੇ ਦਿਨਾਂ ਵਿੱਚ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਨਾ ਰਸਤਾ ਹੈ ਮਾਤਾ ਕੁਲਦੇਵੀ ਦਾ, ਨਾ ਜਾਣ ਆਉਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਹੁੰਦੀ ਹੈ। ਲੋਕਾਂ ਦੀ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਗੁਰਦਾਸਪੁਰ ਡਿਪਟੀ ਕਮਿਸ਼ਨਰ ਕੋਲੋਂ ਮੰਗ ਕੀਤੀ ਗਈ ਹੈ ਕਿ ਪਿੰਡ ਸੰਗਰਾਏ ਦੀ ਮਾਤਾ ਕੁਲਦੇਵੀ ਮੰਦਿਰ ਦਾ ਰਸਤਾ ਛੱਡਿਆ ਜਾਵੇ। ਇਸ ਮੌਕੇ ਤੇ ਨਾਲ ਬਲਵਿੰਦਰ ਸਿੰਘ, ਹਰਮਿੰਦਰ ਸਿੰਘ, ਰਣਜੀਤ ਕੌਰ ਅਤੇ ਕੁਮਾਰ, ਕੁਲਜੀਤ ਕੌਰ, ਮਲਕੀਤ ਕੌਰ, ਲਖਵਿੰਦਰ ਕੌਰ, ਕੁਲਵਿੰਦਰ ਕੌਰ, ਹਰਦੀਪ ਕੌਰ, ਪਰਮਜੀਤ ਸਿੰਘ ਹੋਰ ਆਦਿ ਹਾਜ਼ਰ ਹਨ। ਬਟਾਲਾ ਤੋਂ ਪੱਤਰਕਾਰ ਨਵਨੀਤ ਕੌਰ ਅਟਵਾਲ ਨਾਲ ਕੈਮਰਾਮੈਨ ਲਵਪ੍ਰੀਤ ਕੌਰ ਦੀ ਰਿਪੋਰਟ।
ਮੈਂ ਲਵਪ੍ਰੀਤ ਕੌਰ, Total India News ਤੋਂ। ਅੱਜ ਅਸੀਂ ਪਹੁੰਚ ਚੁੱਕੇ ਹਾਂ ਬਟਾਲੇ ਦੇ ਨੇੜਲੇ ਪਿੰਡ ਸੰਗਰਾਏ ਵਿੱਚ, ਜਿੱਥੇ ਕਿ ਲੋਕਾਂ ਦਾ ਕਹਿਣਾ ਹੈ ਕਿ ਮੰਦਰ ਮਾਤਾ ਦੇ ਮੰਦਰ ਲਈ ਰਸਤਾ ਨਹੀਂ ਹੈਗਾ ਲੰਘਣ ਵਾਸਤੇ। ਇੱਥੋਂ ਦੇ ਲੋਕਾਂ ਦੀ ਮੰਗ ਕੀਤੀ ਜਾ ਰਹੀ ਹੈ। ਤੋਂ ਕੀ ਮੰਗ ਹੈ?
ਸਾਡੀ ਪੰਜਾਬ ਸਰਕਾਰ ਤੋਂ ਇਹੋ ਮੰਗ ਆ ਕਿ ਜੋ ਇਹ ਮਾਤਾ ਰਾਣੀ ਨੂੰ ਰਸਤਾ ਜਾਂਦਾ ਏ, ਉਹ ਮਤਲਬ ਜਿੱਥੇ ਵੀ ਹੈਗਾ ਉਹ ਕਢਵਾਇਆ ਜਾਏ। ਜੋ ਵੀ ਪਟਵਾਰੀ, ਤਹਿਸੀਲਦਾਰ, ਜੋ ਵੀ ਗਰਦੌਰ ਨੇ, ਉਹ ਮੌਕੇ ਤੇ ਆ ਕੇ ਆਪਣੀ ਨਿਸ਼ਾਨਦਾਰੀ ਕਰਕੇ ਤੇ ਮੌਕੇ ਦਾ ਜਿਹੜਾ ਰਸਤੇ ਦੀ ਨਿਸ਼ਾਨਦਾਰੀ ਕਰਵਾਈ ਜਾਏ।
ਜਿਵੇਂ ਕਿ ਇਹਨਾਂ ਨੇ ਲੋਕਾਂ ਨੇ ਸਾਰਿਆਂ ਨੇ ਦੱਸਿਆ ਹੈ ਕਿ ਰਸਤਾ ਮਾਤਾ ਦੇ ਮੰਦਰ ਲਈ ਜਾਣ ਲਈ ਨਹੀਂ ਹੈਗਾ। ਸਾਡੀ ਇਹਨਾਂ ਦੀ ਸਰਕਾਰ ਅੱਗੋਂ ਇਹੀ ਮੰਗ ਹੈ ਕਿ ਇਹਨਾਂ ਨੂੰ ਰਸਤਾ ਦਿੱਤਾ ਜਾਵੇ। ਤੁਹਾਡਾ ਕੀ ਕਹਿਣਾ ਹੈ?
ਮੈਡਮ, ਸਾਡੀ ਸਮੱਸਿਆ ਇਹ ਆ ਵੀ ਸਾਡੀ ਮਾਤਾ ਦਾ ਰਸਤਾ ਦਿੱਤਾ ਜਾਵੇ, ਸਾਨੂੰ ਰਾਹ ਮਿਲੇ। ਸਰਕਾਰ ਅੱਗੇ ਇਹੀ ਸਾਡੀ ਮੰਗ ਹੈ ਮਾਤਾ ਦੇ ਜਾਣ ਵਾਸਤੇ ਰਾਹ ਮਿਲੇ।
ਹਾਂਜੀ, ਅੱਜ ਅਸੀਂ ਇੱਥੋਂ ਦੇ ਲੋਕਾਂ ਨਾਲ ਗੱਲ ਕਰਦੇ ਹਾਂ। ਕੀ ਕਹਿਣਾ ਚਾਹੋਗੇ ਮੰਦਰ ਦੇ ਰਸਤੇ ਬਾਰੇ?
ਕਿ ਮੰਦਰ ਦੇ ਰਸਤੇ ਦੀ ਸਾਨੂੰ ਮੰਗ ਆ ਤੇ ਸਾਡਾ ਇੱਥੋਂ ਰਸਤੇ ਦਾ ਆਪਾਂ ਮੰਦਰ ਨੂੰ ਦਿੱਤਾ ਜਾਵੇ। ਸਰਕਾਰ ਕਰੀ ਇਹ ਮੰਗ ਸਾਡੀ ਕਿ ਰਸਤਾ ਨੂੰ ਕਢਾ ਕੇ ਦਿੱਤਾ ਜਾਵੇ।
ਜਿਵੇਂ ਕਿ ਇਹਨਾਂ ਦਾ ਕਹਿਣਾ ਹੈ ਕਿ ਮਾਤਾ ਦੇ ਮੰਦਰ ਵਾਸਤੇ ਰਸਤਾ ਨਹੀਂ ਹੈਗਾ। ਇਹਨਾਂ ਲੋਕਾਂ ਦੀ ਇਹੀ ਮੰਗ ਹੈ ਸਰਕਾਰ ਅੱਗੇ ਕਿ ਇਹਨਾਂ ਨੂੰ ਰਸਤਾ ਦਿੱਤਾ ਜਾਵੇ। ਕੀ ਕਹਿਣਾ?
ਸਾਡਾ ਕਹਿਣਾ ਇਹ ਵੀ ਇਹ ਜੱਦੀ ਕੁਸ਼ਤੀ ਕਾਫੀ ਚਿਰ ਤੋਂ ਸਾਡੇ ਪਿੰਡ ਦੀ ਹੈਗੀ ਆ ਮਾਤਾ ਰਾਣੀ ਦੀ ਜਿਹੜੀ ਇਹ ਮੰਦਿਰ ਵਾ ਇੱਥੇ, ਕਿਉਂਕਿ ਆਪਾਂ ਪੁਰਾਣਾ ਹੀ ਪੁਰਾਤਨ ਸਾਰਾ ਪਿੰਡ ਇੱਥੇ ਜਿਹਨੇ ਵੀ ਮਤਲਬ ਇੱਥੇ ਮੰਨਤਾ ਕਰਦੇ ਆ, ਕਿਉਂਕਿ ਜੇ ਜੋ ਹੀ ਇੱਥੋਂ ਥੱਲੇ ਜ਼ਮੀਨ ਦੇ ਥੱਲੇ ਉਹਦੀ ਸਾਢੇ ਪੰਜ ਫੁੱਟ ਦਾ ਰਸਤਾ ਜਾ ਰਿਹਾ ਹੈ, ਉਹ ਕਾਗਜ਼ਾਂ ਦੇ ਵਿੱਚ ਹੈਗਾ ਵਾ, ਜੋ ਵੀ ਮਾਤਾ ਰਾਣੀ ਨੂੰ ਰਸਤਾ ਹੀ ਦਿੱਤਾ ਜਾਣਾ ਚਾਹੀਦਾ। ਬਿਲਕੁਲ।
ਪੰਜਾਬ ਸਰਕਾਰ, ਤੁਹਾਡੀ ਪੰਜਾਬ ਸਰਕਾਰ ਤੋਂ ਕੀ ਮੰਗ ਹੈ?
ਸਾਡੀ ਪੰਜਾਬ ਸਰਕਾਰ ਤੋਂ ਇਹੋ ਮੰਗ ਆ ਵੀ ਜੋ ਵੀ ਸਾਡਾ ਬਣਦਾ ਵਾ ਇਹ ਜਿਹੜਾ ਸਾਨੂੰ ਰਸਤਾ ਦਿੱਤਾ ਜਾਏ ਤੇ ਬਿਲਕੁਲ ਆਪਾਂ ਨੂੰ ਇਹ ਇਨਸਾਫ ਚਾਹੀਦਾ।
ਹਾਂਜੀ, ਕੀ ਭੈਣ ਜੀ ਸਮੱਸਿਆ ਤੁਹਾਡੀ?
ਸਰ, ਸਾਡੀ ਸਮੱਸਿਆ ਹੈ ਮਾਤਾ ਦੇ ਲੰਘ- ਜਾਣ ਵਾਸਤੇ ਸਾਨੂੰ ਰਸਤਾ ਰਸਤਾ ਨਹੀਂ ਹੈਗਾ। ਵੱਟਾਂ ਥਾਣੀ ਜਾਂਦੇ ਆ, ਕੋਈ ਲੰਘਣ ਵੀ ਨਹੀਂ ਦਿੰਦਾ ਜੱਟਾਂ ਨੂੰ, ਬਜ਼ੁਰਗਾਂ ਕੋਲ ਜਾਇਆ ਨਹੀਂ ਜਾਂਦਾ। ਸਾਡੀ ਸਰਕਾਰ ਅੱਗੇ ਮੰਗ ਇਹੀ ਆ ਵੀ ਸਾਨੂੰ ਰਸਤਾ ਦਿੱਤਾ ਜਾਵੇ।